ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਤਿਆਰ ਸ਼ਿਆਰ ਹੋ ਕੇ ਚੱਲੇ ਆ ਆਫਿਸ। ਤਕਰੀਬਨ ਸਾਢੇ ਨੌ ਦਾ ਟਾਈਮ ਹੋ ਚੁੱਕਿਆ ਸੀਗਾ ਤੇ ਆਪਾਂ ਹੁਣ ਪੰਕਚੁਅਲ ਜੇ ਹੋ ਗਏ ਟਾਈਮ ਦੇ, ਹਨਾ, ਕਿਉਂਕਿ ਸਾਢੇ ਨੌ ਤੋਂ ਸਾਢੇ ਤਿੰਨ ਵਜੇ ਤੱਕ ਹੁਣ ਆਪਾਂ ਡਿਊਟੀ ਕਰਨੀ ਹੈਗੀ। ਤੇ ਹੁਣ ਫਾਟਕ ਲੱਗੇ ਹੋਣ ਕਰਕੇ ਆਪਾਂ ਉੱਪਰ ਦੀ ਚੱਲਿਆ ਅੰਡਰ ਬ੍ਰਿਜ, ਹਨਾ, ਕਿਉਂਕਿ ਹੁਣ ਟਾਈਮ ਵੇਸਟ ਨਹੀਂ ਕਰਨਾ ਬਿਲਕੁਲ ਵੀ, ਕਿਉਂਕਿ ਹੁਣ ਸਾਡੇ ਵੀ ਥੋੜੀ ਜਿਹੀ ਨਾ ਸਖਤਾਈ ਹੋ ਗਈ ਇਸ ਚੀਜ਼ ਨੂੰ ਲੈ ਕੇ, ਟਾਈਮ ਤੇ ਪਹੁੰਚਣਾ ਪੈਂਦਾ। ਅਗਰ ਲੇਟ ਹੋ ਗਏ, ਲੇਟ ਫੇਟ ਹੋ ਗਏ, ਕੁਝ ਵੀ ਆ ਤਾਂ ਐਬਸੈਂਟ ਪੈ ਜਾਂਦੀ ਹੈ ਨਾ ਸਿੱਧਾ ਹੀ। ਇਸ ਗੱਲ ਦਾ ਆਪਾਂ ਵੀ ਧਿਆਨ ਰੱਖੀਦਾ ਹੁਣ। ਤੇ ਆਪਾਂ ਹੁਣ ਆਫਿਸ ਪਹੁੰਚ ਚੁੱਕੇ ਆ ਤੇ ਆਫਿਸ ਪਹੁੰਚ ਕੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਨੀ ਆ, ਹਨਾ, ਤੇ ਜੋ ਕਿ ਮੈਨੂੰ ਬਹੁਤ ਵਧੀਆ ਲੱਗੀ, ਹਨਾ। ਤੇ ਮੈਨੂੰ plant lover ਹੋਣ ਕਰਕੇ ਇੱਕ ਅੰਕਲ ਆਏ ਸੀਗੇ ਨਰਸਰੀ ਚੋਂ ਸਪੈਸ਼ਲੀ ਇੱਥੇ ਮੈਡੀਸਨ ਵਗੈਰਾ ਲੈਣ। ਉਹ ਕਹਿੰਦੇ ਵੀ ਬੇਟੇ ਮੈਂ ਤੁਹਾਨੂੰ ਪਲਾਂਟ ਵਗੈਰਾ ਦੇ ਕੇ ਜਾਊਂਗਾ, ਤੇ ਉਹ ਮੈਨੂੰ ਨਾ ਪੰਜ ਬੂਟੇ ਦੇ ਕੇ ਗਏ ਸੀਗੇ ਬਹੁਤ ਸੋਹਣੇ ਸੋਹਣੇ, ਤੇ ਚੱਲ ਕੇ ਦਿਖਾਨੀ ਆ ਤੁਹਾਨੂੰ। ਤੇ ਮੈਂ ਸ਼ੰਕਰ ਵੀਰੇ ਨੂੰ ਸਪੈਸ਼ਲੀ ਕਿਹਾ ਸੀ, ਮੈਂ ਕਿਹਾ ਵੀਰੇ ਧਿਆਨ ਰੱਖਿਓ ਕਿਤੇ ਮੇਰੇ ਬੂਟੇ ਖਰਾਬ ਹੋ ਜਾਣ, ਹਨਾ। ਤੇ ਵੀਰੇ ਨੂੰ ਮੈਂ ਸਪੈਸ਼ਲੀ ਬੂਟਿਆਂ ਦੀ ਰਾਖੀ ਤੇ ਖੜਾ ਰੱਖਿਆ ਸੀਗਾ। ਤੇ ਇਹਦੇ ਵਿੱਚ ਬੋਗਨਵਿਲੀਆ ਸੀਗਾ, ਦੋ ਬੋਗਨਵਿਲੀਆ ਹੋ ਗਏ, ਤੁਲਸੀ ਹੋ ਗਈ, ਬੋ- ਅਹ ਗੁੜਹਲ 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 ਹਾਂ, ਗੁੜਹਲ ਦਾ ਪੌਦਾ ਹੋ ਗਿਆ, ਤੇ ਇੱਕ ਹੋਰ ਸੀਗਾ, ਉਹਦਾ ਨਾਮ ਮੈਨੂੰ ਨਾਮ ਨਹੀਂ ਪਤਾ ਹੈਗਾ। ਤੇ ਬਹੁਤ ਸੋਹਣੇ ਸੋਹਣੇ ਬੂਟੇ ਸੀਗੇ। ਤੇ ਹੁਣ ਆਪਾਂ ਪੀਵਾਂਗੇ ਚਾਹ। ਚਾਹ ਪੀਣ ਤੋਂ ਬਾਅਦ ਹੀ ਕਿਸੇ ਕੰਮ ਨੂੰ ਹੱਥ ਪਾਵਾਂਗੇ, ਹਨਾ, ਕਿਉਂਕਿ ਚਾਹ ਤੋਂ ਬਿਨਾਂ ਮੇਰੇ ਤੋਂ ਕੋਈ ਵੀ ਕੰਮ ਸ਼ੁਰੂ ਨਹੀਂ ਕੀ- ਅਹ ਕੀਤਾ ਜਾਂਦਾ, ਹਨਾ। ਤੇ ਓਕੇ ਜੀ, ਉਮੀਦ ਕਰਦਾ ਤੁਹਾਨੂੰ ਇਹ ਛੋਟਾ ਜਿਹਾ ਵਲੌਗ ਸਾਡਾ ਵਧੀਆ ਲੱਗਿਆ ਹੋਊਗਾ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। Thank you, bye bye.